ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ ਦਵਿੰਦਰ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਸੋਹਣਾ ਚੱਲੀ ਜਾਂਦਾ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ।
ਹਾਂਜੀ, ਕੱਲ ਵੀਰੇ ਬਹੁਤ ਸੋਹਣਾ ਰਿਸਪੌਂਸ ਰਿਹਾ ਆਪਣਾ।
ਕੱਲ ਫਿਰ ਕਿਵੇਂ ਰਿਹਾ ਰਿਸਪੌਂਸ ਬਾਈ?
ਐ ਸਮਝ ਲਓ ਵੀ ਅੱਧੇ ਘੰਟੇ 'ਚ ਹੀ ਮਤਲਬ ਕਿ ਗਾਈਆਂ ਆਨਲਾਈਨ ਹੀ ਗਈਆਂ ਨੇ।
ਠੀਕ ਹੈ ਬਾਈ।
ਹਾਂ, ਤਿੰਨੋਂ ਗਾਈਆਂ ਇੱਕੋ ਘਰ ਨੇ ਲੈਤੀਆਂ ਨੇ ਆਪਣੀਆਂ।
ਠੀਕ ਆ।
ਹਾਂਜੀ ਹਾਂਜੀ ਵੀਰੇ,
ਤੇ ਰੇਟ ਫਿਰ ਕੱਲ ਵੀ ਜਾਇਜ਼ ਸੀ, ਰੇਟ ਅੱਜ ਵੀ ਜਾਇਜ਼ ਹੋਊਗਾ?
ਅੱਜ ਵੀ ਬਾਈ ਆਪਣਾ ਰੇਟ ਜਾਇਜ਼ ਹੀ ਹੋਊਗਾ ਮਤਲਬ ਕਿ।
ਠੀਕ ਹੈ।
ਹਾਂਜੀ ਹਾਂਜੀ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿਲਵਾਂ, ਜ਼ਿਲ੍ਹਾ Barnala, ਤਹਿਸੀਲ ਆਪਾਂ ਨੂੰ ਤਪਾ ਪੈਂਦੀ ਹੈ ਜੀ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਸੁਖਪੁਰ ਆਪਾਂ ਨੂੰ 4 ਕਿਲੋਮੀਟਰ ਪੈਂਦਾ ਤੇ 4-5 ਕਿਲੋਮੀਟਰ ਆਪਾਂ ਨੂੰ ਤਪਾ ਸ਼ਹਿਰ ਆ।
ਠੀਕ ਹੈ ਬਾਈ।
ਹਾਂਜੀ ਵੀਰੇ।
ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ 73551 97660।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਤੇ ਦਵਿੰਦਰ ਬਾਈ, ਕਿਹੜਾ ਸੂਆ ਸੂਈ ਆ ਇਹ?
ਇਹ ਵੀਰੇ ਤੀਸਰਾ ਸੂਆ ਬਹਿੜ ਸੂਈ ਆ।
ਠੀਕ ਆ।
ਹਾਂਜੀ, ਇਹ ਰਾਤ ਸੂਈ ਆ ਬਾਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਆ ਬੱਚਾ ਦੇਤਾ ਇਹਨੇ।
ਰਾਤ ਸੂਈ ਆ। ਬੱਚਾ ਬੱਸਾ ਦੇ ਗਈ ਨਾ।
ਹਾਂਜੀ ਹਾਂਜੀ, ਬੱਚਾ ਦੇਤਾ ਤੇ ਜੇਰ ਜੂਰ ਦੀ ਓਕੇ ਆ।
ਠੀਕ ਆ। ਵੀ ਕਲੀਅਰ ਆ ਸਾਰਾ ਕੁਝ।
ਹਾਂ, ਪੂਰੀ ਸਾਫ ਆ ਬਹਿੜ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਠੀਕ ਆ। ਤੇ ਕਿੰਨਾ ਕੁ ਬੋਲਾ ਦਵਿੰਦਰ ਕੱਢਿਆ?
ਬੌਲਾ ਵੀਰੇ ਤੜਕੇ ਰਾਤ ਕੱਢਤਾ ਸੀਗਾ ਵਧੀਆ ਬੌਲਾ, ਤੇ ਤੜਕੇ 5 ਕਿਲੋ ਬੌਲਾ ਬੱਚੇ ਨੂੰ ਚੁੰਘਾ ਕੇ ਅਸੀਂ ਕੱਢਤਾ ਸੀਗਾ।
ਊਂ ਚਵਾਈ ਚਵੂਈ ਇੱਕ ਨੰਬਰ।
ਚਵਾਈ ਚਬੂਈ ਇੱਕ ਨੰਬਰ ਆ ਬਾਈ, ਆਪਾਂ ਧਾਰਾਂ ਮਾਰਾਂਗੇ।
ਠੀਕ ਹੈ ਬਾਈ।
ਹਾਂ, ਜਮਾ ਜਮਾ ਬਾਈ, ਜਿਵੇਂ ਮਰਜ਼ੀ ਲਓ, ਕੋਈ ਦਿੱਕਤ ਹੀ ਨਹੀਂ ਹੈਗੀ।
ਉਹ ਠੰਡੀ ਸੀਲ ਬਹੁਤ ਆ ਹਨਾ।
ਗੁਲਾਬੀ ਥਣਾਗਾ ਤੇ ਚੋਣ ਚੂਣ ਸੁੱਖ ਨਾਲ ਬੜਾ ਸੋਹਣਾ ਲੱਗਿਆ ਹੋਇਆ ਕਰਨਾ, ਬਾਹਲਾ ਸੋਹਣਾ ਬਾਈ, ਬਾਹਲਾ ਸੋਹਣਾ।
ਸਹੀ ਗੱਲ ਆ। ਲੇਵਾ ਵਾਲਾ ਕਮਾਲ ਆ ਗਿਆ ਦਵਿੰਦਰ ਹਨਾ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਬਾਈ ਐਸਟੀਮੇਟ ਹੈਗਾ ਇਹ 20 ਲੀਟਰ ਦੇ ਕਰੀਬ ਇਹਨੇ ਦੁੱਧ ਦੇਣਾ।
ਪਿਛਲੇ ਸੂਏ ਦਾ ਕੀ ਰਿਕਾਰਡ ਸੀ?
ਪਿਛਲੇ ਸੂਏ ਬਾਈ 17-18 ਕਿਲੋ ਦੁੱਧ ਦਿੱਤਾ, ਇਸ ਵਾਰ 20 ਦੀ ਗਾਰੰਟੀ ਆਪਣੀ।
ਬਾਕੀ ਥਣ ਜਣ ਬੜਾ ਚੰਗਾ ਆ ਗਿਆ ਹਨਾ।
ਹਾਂ, ਬਾਹਲਾ ਚੰਗਾ ਬਾਈ, ਬਾਹਲਾ ਸੋਹਣਾ ਥਾਣਾ।
ਕਿਆ ਬਾਤ ਆ। ਦੁੱਧ ਵਾਲੀ ਨਾੜ ਚੈੱਕ ਕਰੋ, ਬੜਾ ਚੰਗਾ।
ਹਾਂ ਦੇਖੋ ਜੀ,
ਬਾਕੀ ਫੈਟ ਵਾਲਾ ਦੁੱਧ ਪਾਉ ਜਿੰਨਾ ਪਾਉ ਹਨਾ।
ਫੈਟ ਵਾਲਾ ਦੁੱਧ ਪਾਊਗੀ ਬਾਈ, ਕੋਈ ਦਿੱਕਤ ਹੀ ਨਹੀਂ, ਜਿਵੇਂ ਮਰਜ਼ੀ ਲਓ ਸੀਲ ਠੰਡੀ ਆ।
ਸਹੀ ਗੱਲ ਆ। ਲੈ ਲੈ ਕਿਵੇਂ ਮਰਜ਼ੀ ਹੱਥ ਫੇਰੀ, ਠੰਡੀ ਸੀਲ ਦੇਖੋ, ਪੂੰਛ ਚੱਕ ਕੇ ਖੜਦੀ ਆ ਨਾ।
ਹਾਂ ਹਾਂਜੀ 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 ਬਾਈ, ਕੋਈ ਦਿੱਕਤ ਹੀ ਨਹੀਂ, ਖਾਣ ਪੀਣ ਨੂੰ ਪੂਰੀ ਖੁੱਲੀ ਆ ਤੇ ਸਮੀ ਪਲੀ ਆ।
ਕਿਆ ਬਾਤ ਆ। ਇੱਕ ਗੱਲ ਹੋਰ ਆ, ਗਰਮੀਆਂ ਦਾ ਤੋਹਫਾ।
ਗਰਮੀਆਂ ਦਾ ਤੋਹਫਾ ਬਾਈ, ਸਮੀ ਪਲੀ ਆ ਬਹਿੜ ਤੇ ਕੋਈ ਐ ਦਿੱਕਤ ਨਹੀਂ।
ਮੈਂ ਕਹਿਣਾ ਜਿੱਥੇ ਖੜੀ ਆ ਉੱਥੇ ਖੜੀ ਆ।
ਹਾਂਜੀ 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 ਬਾਈ, ਇਹ ਮਤਲਬ ਕਿ ਸੀਲ ਦੀ ਨਿਸ਼ਾਨੀ ਹੀ ਆ, ਲੋ ਪੂਛ ਚੱਕ ਕੇ ਖੜ ਗਈ ਆ, ਹੈਨਾ, ਕੋਈ ਐ ਨਹੀਂ ਹੈਗਾ।
ਸਹੀ ਗੱਲ ਆ ਬਾਈ। ਬਾਕੀ ਦਵਿੰਦਰ ਹੋਰ ਗੱਲ ਆ, ਜਿਉਂ ਜਿਉਂ ਦਿਨ ਵੱਧਦੇ ਜਾਣਗੇ ਨਿਖਾਰ ਫੜਦਾ ਇਹਨੇ।
ਚਾਹੇ ਨਖਾਰ ਫੜੂਗੀ ਬਾਈ। ਹੁਣ ਤਾਂ ਸੂਏ ਚ ਹਜੇ ਪੁੜੇ ਪੜੇ ਨਹੀਂ ਚੱਕੇ ਹੈਗੇ ਬਹਿੜ ਨੇ।
ਸਹੀ ਗੱਲ ਆ ਬਾਈ, ਸੂਆ ਮੰਨਿਆ ਵਾ।
ਆਹ ਦੇਖ ਲਓ ਉਵੇਂ ਹਾਂ ਸੂਆ ਗਾ, ਤੇ ਜਦੋਂ ਉਹੀ ਗੱਲ ਹਫਤੇ 10 ਦਿਨਾਂ ਤੱਕ ਤਾਂ ਨਾ ਬਹਿੜ ਨੇ ਕੁਝ ਹੋਰ ਹੀ ਹੋ ਜਾਣਾ ਜੋ ਦੁੱਧ ਤੇ ਆ ਗਈ ਇਹ ਬਹਿੜ।
ਕਿਆ ਬਾਤ ਆ ਬਾਈ।
ਹਾਂਜੀ ਹਾਂਜੀ ਬਾਈ।
ਤੇ ਖੋਲਿਓ ਬਾਈ, ਤੋਰਿਓ ਮੜੀ।
ਹਾਂਜੀ ਵੀਰੇ, ਖੋਲ ਦਿੰਦੇ। ਖੋਲੇਂਗੇ ਜਰਾ? ਚਲ ਮੈਂ ਖੋਲ ਦਿੰਦਾ।
ਬਾਕੀ ਦਵਿੰਦਰ, ਮੁੱਲ ਫਿਰ ਕੀ ਰਹੂ ਅੱਜ ਜਾਇਜ਼?
ਮੁੱਲ ਬਾਈ ਵਾਜਬੀ, ਬਿਲਕੁਲ ਹੀ ਜਾਇਜ਼ ਰੇਟ ਹੋਊਗਾ ਬਸ।
ਬਸ ਦੇਣ ਲੈਣੀ
ਹੋਊਗਾ ਬਸ ਐ ਸਮਝ ਲਓ 100 ਦਾ ਨੋਟ ਹੀ ਛੱਡਣ ਵਾਲਾ ਤੇ ਹੋਊਗਾ ਜਾਇਜ਼।
ਦਵਿੰਦਰ, ਉਹ ਕੱਦ ਕਾਠ ਚ ਬਹੁਤ ਆ ਹਨਾ?
ਬਾਈ ਬਾਹਲਾ ਸੋਹਣਾ ਕੱਦ ਕਾਠ ਹੈਗਾ। ਹਾਂ,
ਕੱਦ ਕਾਠ ਬਾਈ ਬਹੁਤ ਚੰਗਾ, ਹਵਾਨਾ ਜਿਹੜਾ ਲੱਗਿਆ ਵਾ ਕਰਮਾਂ ਨੂੰ, ਹਵਾਨੇ ਦੀ ਫਿਟਿੰਗ ਦੇਖੋ ਯਾਰ, ਬਾਹਲੀ ਕਮਾਲ ਆ ਗਈ।
ਬਹੁਤ ਜ਼ਿਆਦਾ ਬਾਕਮਾਲ।
ਦੁੱਧ ਵੀ ਚੰਗਾ ਹੋਊਗਾ ਬਾਈ, ਪੀਣ ਚ ਵੀ ਸਵਾਦ ਹੋਊਗਾ ਕਿ ਨਹੀਂ?
ਬਹੁਤ ਬਹੁਤ ਵਧੀਆ ਵੀਰੇ। ਹਾਂ, ਤੇ ਚੋਣ ਬਾਈ ਚਾਹੇ ਤੁਸੀਂ ਜਵਾਕ ਚ ਮਤਲਬ ਕਿ ਚੋ ਲੈਣ, ਕੋਈ ਐ ਦਿੱਕਤ ਹੀ ਨਹੀਂ ਹੈਗੀ।
ਬਾਕੀ ਬਾਕੀ ਭੱਜ ਨੱਠ ਨਹੀਂ ਕਰਦੀ ਹਨਾ?
ਨਾ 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 ਨਾ, ਠੰਡੀ ਆ ਵੀਰੇ, ਸੁਭਾਅ ਦੀ ਬਾਹਲੀ ਠੰਡੀ ਵਹਿੜ ਆ।
ਸਹੀ ਗੱਲ ਆ, ਠੰਡੇ ਸੁਭਾਅ ਦੀ, ਮੰਨ ਕੇ ਚੱਲੋ ਜਮਾ ਨਿੱਘੇ ਜਿਹੇ ਸੁਭਾਅ ਚ ਆ ਗਈ।
ਹਾਂਜੀ। ਹਾਂਜੀ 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 ਵੀਰੇ।
ਤੇ ਧਾਰਾਂ ਮਾਰੋਗੇ ਦਵਿੰਦਰ?
ਹਾਂਜੀ ਵੀਰੇ, ਧਾਰਾਂ ਮਾਰ ਦਿੰਨੇ ਆ। ਚਾਹੇ ਜਵਾਕ ਖੋਲੀ ਫਿਰਨ, ਜਵਾਕ ਚੋ ਲੈਣ।
ਠੀਕ ਆ। ਤੇ ਮੁੱਲ ਫਿਰ ਕੀ ਕੀਤਾ ਗਿਆ ਜਾਇਜ਼?
ਮੁੱਲ ਵੀਰੇ ਬਸ ਛੋੜ ਹੀ ਹੋਊਗੀ ਇਹਦੇ ਚੋਂ, 58,000 ਦੀ ਵਹਿੜ ਦੇਵਾਂਗੇ ਆਪਾਂ।
58,000 ਚ ਵੀ ਬਾਈ ਕਹਿੰਦਾ ਛੋੜ ਹੀ ਹੋਊਗੀ ਬਾਈ।
ਹਾਂ
ਚਾਰ ਚੁਫੇਰੋਂ ਲੇਵੇ ਦੀ ਕੁਆਲਿਟੀ ਦੇਖੋ ਯਾਰ ਪਹਿਲਾਂ ਤਾਂ ਇੱਕ ਨੰਬਰ ਕੁਆਲਿਟੀ ਆ।
ਹਾਂਜੀ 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 ਬਾਈ, ਆਪਣਾ ਉਹ ਕੰਮ ਨਹੀਂ ਹੁੰਦਾ ਹੈਗਾ ਬਾਈ ਵੀ ਐਵੇਂ ਵਾਧੂ ਹਨਾ, ਐਵੇਂ ਮਤਲਬ ਕਿ ਮੁੱਲ ਕਰੀ ਜਾਈਏ, ਆਪਣਾ ਦੇਣ ਲੈਣ ਵਾਲੇ ਮੁੱਲ ਹੁੰਦੇ।
ਠੀਕ ਆ, ਧਾਰਾਂ ਮਾਰੋਗੇ ਬਾਈ?
ਹਾਂ ਹਾਂਜੀ ਹਾਂਜੀ, ਲਓ ਧਾਰਾਂ ਮਾਰ, ਜਿਵੇਂ ਮਰਜੀ ਬਾਈ।
ਦਵਿੰਦਰ ਸਿੱਧਾ ਹੀ ਪੈ ਗਿਆ।
ਹਾਂ, ਕੋਈ ਦਿੱਕਤ ਹੀ ਨਹੀਂ ਹੈਗੀ। ਲਓ
ਕਿਆ ਬਾਤ ਆ ਬਾਈ, ਚਵਾਈ ਚੈੱਕ ਕਰਾਉਣੇ ਦਵਿੰਦਰ। ਮੈਂ ਕਹਿਣਾ ਬਾਈ ਚੋਣ ਅਸਲ ਲੱਗਿਆ ਵਾ ਹਨਾ।
ਲਓ ਬਾਈ, ਬਾਹਲਾ ਸੋਹਣਾ ਚੋਣ ਲੱਗਿਆ ਹੋਇਆ।
ਕਿਆ ਬਾਤ ਹੈ, ਇਹ ਤਾਂ ਬਾਈ ਨਿਰਾ ਬੋਲਾ ਹੀ ਮਾਰ ਦਿਆ ਗਾੜਾ ਗਾੜਾ ਕਿ ਨਹੀਂ
ਹਾਂ ਜੀ ਹਾਂ, ਬਾਹਲਾ ਹੀ ਆ ਬਾਈ।
ਦਵਿੰਦਰ? ਮੈਂ ਕਹਿਣਾ ਥਣ ਨਹੀਂ ਚੰਗਾ, ਉਨੀ ਚਵਾਈ ਵੀ ਚੰਗੀ ਆ ਹਨਾ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਬਾਈ, ਬਾਹਲੀ ਸੋਹਣੀ ਚਵਾਈ ਆ।
ਲੈ ਬਾਈ, ਮੈਂ ਕਹਿਣਾ ਬਾਈ ਇੱਕ ਨੰਬਰ ਚਵਾਈ, ਸਹੀ ਗੱਲ ਹੈ ਨਾ।
ਅਸਲ ਵਿੱਚ ਨਾ ਰੂਹ ਖੁਸ਼ ਕਰਦੀ ਆ ਚੋਣ ਵੀ।
ਧਾਰਾਂ ਹਜੇ ਕਿੰਨੀਆਂ ਕੁ ਮਾਰਦੀ ਆ ਬਾਈ?
ਹਾਂ, ਦੇਖ ਲਓ ਤੁਸੀਂ, ਐ ਸਮਝ ਲਓ ਵੀ ਅੱਧਾ ਲੀਟਰ ਦੁੱਧ ਤਾਂ ਕੱਢਤਾ ਹੋਊਗਾ।
ਸਹੀ ਗੱਲ ਆ, ਕਿਆ ਬਾਤ ਆ ਬਾਈ।
ਹਾਂ
ਬਾਕੀ ਮੁੱਲ ਵੀ ਉਹ ਹੈ ਜੀ ਬਾਈ ਨੇ ਫਿਕਸ ਜੀ ਰੱਖਦਾ ਬਾਈ।
ਹਾਂਜੀ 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 ਬਾਈ।
ਤੇ ਜੇ ਕਿਸੇ ਵੀ ਵੀਰ ਨੂੰ ਨਾ ਮੰਨ ਕੇ ਚੱਲੋ ਵੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।